NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
NawanShahr Sargarmiyan ਚੈਨਲ ਦੇਖ ਰਹੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਅੱਜ ਰੈੱਡ ਕਰਾਸ ਨਸ਼ਾ ਮੁਕਤੀ ਤੇ ਪੁਨਰਵਾਸ ਕੇਂਦਰ ਨਵਾਂਸ਼ਹਿਰ ਅਤੇ ਬਲੱਡ ਸੈਂਟਰ BDC Rahon road Nawanshahr ਦੇ ਵੱਲੋਂ ਨਵਾਂਸ਼ਹਿਰ ਦੇ ਦੁਆਬਾ ਸਿੱਖ ਨੈਸ਼ਨਲ ਸੀਨੀਅਰ ਸੈਕੰਡਰੀ ਸਕੂਲ ਸਲੋਹ ਰੋਡ ਵਿਖੇ ਵਿਸ਼ਵ ਰੈੱਡ ਕਰਾਸ ਦਿਵਸ ਮਨਾਇਆ ਗਿਆ। ਇਸ ਮੌਕੇ ਸਕੂਲ ਦੇ ਬੱਚਿਆਂ ਦੇ ਪੇਂਟਿੰਗ ਮੁਕਾਬਲੇ ਕਰਵਾਏ ਗਏ ਅਤੇ ਪਹਿਲੇ, ਦੂਜੇ ਅਤੇ ਤੀਸਰੇ ਸਥਾਨ ਤੇ ਆਉਣ ਵਾਲੇ ਬੱਚਿਆਂ ਨੂੰ ਇਨਾਮਾਂ ਦੀ ਵੰਡ ਵੀ ਕੀਤੀ ਗਈ। ਇਸ ਮੌਕੇ ਵੱਖ-ਵੱਖ ਬੁਲਾਰਿਆਂ ਨੇ ਆਪੋ ਆਪਣੇ ਵਿਚਾਰ ਸਾਂਝੇ ਕੀਤੇ। ਤੁਸੀਂ ਦੇਖ ਰਹੇ ਹੋ NawanShahr Sargarmiyan YouTube channel ਤੋਂ ਪੱਤਰਕਾਰ ਵਾਸਦੇਵ ਪਰਦੇਸੀ ਦੀ ਰਿਪੋਰਟ, ਨਵਾਂਸ਼ਹਿਰ।
Sardar Chaman Singh ji, project director, red cross ਨਸ਼ਾ ਪੀੜਤਾਂ ਲਈ ਏਕੀਕ੍ਰਿਤ ਮੁੜ ਵਸੇਬਾ ਕੇਂਦਰ ਨਵਾਂਸ਼ਹਿਰ, ਸ਼੍ਰੀਮਤੀ ਜਸਵਿੰਦਰ ਕੌਰ ਜੀ ਕੌਂਸਲਰ, ਸਰਦਾਰ ਮਨਮੀਤ ਸਿੰਘ ਜੀ ਮੈਨੇਜਰ ਬਲੱਡ ਬੈਂਕ ਨਵਾਂਸ਼ਹਿਰ, ਸ਼੍ਰੀ ਮੁਕੇਸ਼ ਕੁਮਾਰ ਜੀ ਸੁਪਰਵਾਈਜ਼ਰ ਬਲੱਡ ਬੈਂਕ ਨਵਾਂਸ਼ਹਿਰ, ਸਾਡੇ ਪ੍ਰੈਸ ਤੋਂ ਔਰ ਸਾਡੇ ਬਹੁਤ ਹੀ ਪਰਮ ਮਿੱਤਰ ਸ਼੍ਰੀ ਵਾਸਦੇਵ ਪਰਦੇਸੀ ਜੀ, ਸ਼੍ਰੀਮਤੀ ਕਮਲਜੀਤ ਕੌਰ ਜੀ, ਸ਼੍ਰੀ ਦੀਪਕ ਜੀ, ਸ਼੍ਰੀ ਦਿਨੇਸ਼ ਕੁਮਾਰ ਜੀ, ਸ਼੍ਰੀ ਮਨਜੋਤ ਜੀ, ਸਾਡੇ ਸਕੂਲ ਦੇ ਸਟਾਫ ਮੈਂਬਰ ਅਤੇ ਪਿਆਰੇ ਬੱਚਿਓ, ਜਿਵੇਂ ਮੈਂ ਸਵੇਰੇ ਤੁਹਾਨੂੰ ਪ੍ਰੇਅਰ ਦੇ ਵਿੱਚ ਵੀ ਦੱਸਿਆ ਸੀਗਾ ਕਿ ਅੱਜ ਵਿਸ਼ਵ ਰੈੱਡ ਕਰਾਸ ਦਿਵਸ ਹੈ। ਇਹ ਹਰ ਸਾਲ 8 ਮਈ ਨੂੰ ਰੈੱਡ ਕਰਾਸ ਸੰਸਥਾ ਦੇ ਸੰਸਥਾਪਕ ਹੈਨਰੀ ਡੂਨਟ ਦੀ ਯਾਦ ਦੇ ਵਿੱਚ ਮਨਾਇਆ ਜਾਂਦਾ। ਪਿੱਛੇ ਬੋਰਡ ਵੀ ਲੱਗਿਆ, ਹੈਨਰੀ ਡੂਨਟ, ਉਹਨਾਂ ਦੀ ਫੋਟੋ ਵੀ ਲੱਗੀ ਹੋਈ ਆ। ਇਹਨਾਂ ਦਾ ਜਨਮ ਜਨੇਵਾ ਦੇ ਵਿੱਚ, ਸਵਿਟਜ਼ਰਲੈਂਡ ਦੇ ਵਿੱਚ ਹੋਇਆ ਸੀਗਾ। ਸੰਨ 1859 ਦੀ ਗੱਲ ਆ ਕਿ ਇਟਲੀ ਦੇ ਵਿੱਚ ਜੰਗ ਲੱਗੀ। ਬਹੁਤ ਸਾਰੇ ਫੌਜੀ, ਲਗਭਗ 40,000 ਦੇ ਕਰੀਬ ਫੌਜੀ ਜਿਹੜੇ ਸੀਗੇ ਉਹ ਮਾਰੇ ਗਏ ਸੀਗੇ। ਇਹਨਾਂ ਨੇ ਉੱਥੇ ਮੌਕੇ ਤੇ ਜਾ ਕੇ ਦੇਖਿਆ, ਬਹੁਤ ਜਿਹੜੇ ਜ਼ਖਮੀ ਹਾਲਤ ਦੇ ਵਿੱਚ ਫੌਜੀ ਸੀਗੇ, ਹਾਲਾਤ ਬਹੁਤ ਖਰਾਬ ਸੀ ਉਸ ਵੇਲੇ। ਇਹਨਾਂ ਨੇ ਇਹ ਉਸ ਵੇਲੇ ਸਮਝਿਆ ਕਿ ਜਿਹੜੇ ਉਸ ਵੇਲੇ ਦੇ ਫੌਜੀ ਸੀਗੇ, ਕਿਉਂਕਿ ਇਨਸਾਨੀਅਤ ਭਾਵੇਂ ਉਹ ਕਿਸੇ ਵੀ ਦੇਸ਼ ਦੀ ਹੋਣ, ਹੈ ਤਾਂ ਇਨਸਾਨ ਹੀ ਆ।
ਜਿਵੇਂ ਆਪਾਂ ਭਾਈ ਕਨ੍ਹਈਆ ਜੀ ਦੀ ਉਦਾਹਰਨ ਦਿੰਦੇ ਹਾਂ, ਬਹੁਤ ਵਾਰ ਸੁਣਿਆ ਵੀ ਆ ਕਿ ਜਦੋਂ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਮੁਗਲਾਂ ਦੀਆਂ ਲੜਾਈਆਂ ਹੋਈਆਂ, ਭਾਈ ਕਨ੍ਹਈਆ ਜੀ ਦੀ ਸ਼ਿਕਾਇਤ ਪਹੁੰਚਦੀ ਆ ਗੁਰੂ ਗੋਬਿੰਦ ਸਿੰਘ ਜੀ ਦੇ ਕੋਲ। ਸਿੱਖ ਉਸ ਵੇਲੇ ਸ਼ਿਕਾਇਤ ਲੈ ਕੇ ਜਾਂਦੇ ਆ ਕਿ ਭਾਈ ਕਨ੍ਹਈਆ ਜੀ ਜਿੱਥੇ ਆਪਣੇ ਸਿੱਖ ਸਿਪਾਹੀਆਂ ਨੂੰ ਪਾਣੀ ਪਿਲਾਉਂਦੇ ਆ, ਉਹਨਾਂ ਦੀ ਮਲ੍ਹਮ ਪੱਟੀ ਕਰਦੇ ਆ, ਨਾਲ ਹੀ ਉਹ ਜਿਹੜੇ ਮੁਸਲਮਾਨ ਜਿਨ੍ਹਾਂ ਦੇ ਨਾਲ ਲੜਾਈ ਹੋਈ ਆ, ਜਿਹਨਾਂ ਦੇ ਸਾਡੇ ਦੁਸ਼ਮਣ ਆ, ਉਹਨਾਂ ਨੂੰ ਵੀ ਉਹ ਪਾਣੀ ਪਿਲਾ ਰਹੇ ਆ। ਤੇ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਨੂੰ ਸੱਦਿਆ ਭਾਈ ਕਨ੍ਹਈਆ ਜੀ ਨੂੰ, ਵੀ ਦੱਸੋ ਵੀ ਤੁਸੀਂ ਜੋ ਤੁਹਾਡੀ ਸ਼ਿਕਾਇਤ ਆਈ ਆ ਉਹ ਸਹੀ ਆ, ਵੀ ਤੁਸੀਂ ਦੁਸ਼ਮਣਾਂ ਨੂੰ ਵੀ ਪਾਣੀ ਪਿਲਾ ਰਹੇ ਹੋ? ਤਾਂ ਭਾਈ ਕਨ੍ਹਈਆ ਜੀ ਨੇ ਉਸ ਵੇਲੇ ਇਹ ਗੱਲ ਕਹੀ ਸੀਗੀ ਕਿ ਸੱਚੇ ਪਾਤਸ਼ਾਹ, ਕਿ ਮੈਨੂੰ ਤਾਂ ਦੋਵੇਂ ਪਾਸਿਆਂ ਦੇ ਇਨਸਾਨ ਨਜ਼ਰ ਆਉਂਦੇ ਆ, ਕਿ ਮੈਂ ਇੱਦਾਂ ਨਹੀਂ ਹੋ ਸਕਦਾ ਕਿ ਆਪਣੇ ਸਿਪਾਹੀਆਂ ਨੂੰ ਸਿਰਫ ਪਾਣੀ ਪਿਲਾਵਾਂ ਤੇ ਦੂਜਿਆਂ ਨੂੰ ਨਾ ਪਿਲਾਵਾਂ। ਤੇ ਗੁਰੂ ਸਾਹਿਬ ਨੇ ਖੁਸ਼ ਹੋ ਕੇ ਨਾਲ ਉਹਨਾਂ ਨੂੰ ਇਹ ਵੀ ਕਿਹਾ ਸੀਗਾ ਕਿ ਤੁਸੀਂ ਦੋਹਾਂ ਪਾਸਿਆਂ ਦੇ ਸਿਪਾਹੀਆਂ ਦੀਆਂ, ਫੌਜੀਆਂ ਦੀਆਂ, ਤੁਸੀਂ ਉਹਨਾਂ ਦੀ ਨਾਲ ਮਲ੍ਹਮ ਪੱਟੀ ਵੀ ਕਰਨੀ ਆ। ਸੋ ਜਿਹੜੀ ਰੈੱਡ ਕਰਾਸ ਸੰਸਥਾ ਆ, ਵੀ ਕਿਤੇ ਜੰਗ ਹੁੰਦੀ ਆ, ਉੱਥੇ ਉਹ ਜਿਹੜੇ ਜ਼ਖਮੀ ਸਿਪਾਹੀ ਆ, ਭਾਵੇਂ ਕਿਸੇ ਵੀ ਦੇਸ਼ ਦੇ ਹੋਣ, ਉਹਨਾਂ ਦੀ ਮਦਦ ਕਰਦੇ ਆ। ਵੈਸੇ ਜੰਗ ਹੈ ਤਾਂ ਬਹੁਤ ਮਾੜੀ ਚੀਜ਼ ਆ। ਜਿਵੇਂ ਹੁਣ ਵੀ ਸਾਡੇ ਦੇਸ਼ ਦੇ ਉੱਤੇ ਜੰਗ ਦੇ ਬੱਦਲ ਮੰਡਰਾ ਰਹੇ ਆ, ਡਰ ਵੀ ਲੱਗਦਾ ਕਿ ਜੰਗ ਜਿਹੜੀ ਆ ਉਹ ਨਾ ਹੋਵੇ, ਕਿਉਂਕਿ ਜੰਗ ਤਬਾਹੀ ਕਰਦੀ ਆ। ਜਿਹੜੇ ਲੋਕ ਮਾਰੇ ਜਾਂਦੇ ਆ, ਉਹ ਆਮ ਲੋਕ, ਆਮ ਜਨਤਾ ਜਿਹੜੀ ਮਾਰੀ ਜਾਂਦੀ ਆ। ਜਿਹੜੇ ਫੌਜ ਦੇ ਵਿੱਚ ਵੀ ਡਿਊਟੀ ਕਰਦੇ ਆ, ਭਾਵੇਂ ਉਹਨਾਂ ਨੂੰ ਆਪਣੇ ਦੇਸ਼ ਦੇ ਵਾਸਤੇ ਲੜਨਾ ਪੈਂਦਾ, ਪਰ ਬਹੁਤ ਸਾਰੀਆਂ ਜਾਨਾਂ ਜਿਹੜੀਆਂ ਆ ਉਹ ਥਾਂ ਹੀ ਚੱਲ ਜਾਂਦੀਆਂ। ਤੇ ਸੈਕੰਡਲੀ ਜਿਹੜਾ ਉਹ ਤੋਂ ਬਾਅਦ, ਜੰਗ ਤੋਂ ਬਾਅਦ ਦੇ ਜਿਹੜੇ ਰਿਜ਼ਲਟ ਆ, ਬਹੁਤ ਮਾੜੇ ਹੁੰਦੇ ਆ। ਬਹੁਤ ਸਾਰੀਆਂ ਬਿਮਾਰੀਆਂ, ਮਹਿੰਗਾਈ, ਔਰ ਜਿਨ੍ਹਾਂ ਦੇ ਪਿਆਰੇ ਵਿਛੜ ਜਾਂਦੇ ਆ, ਉਹ ਸਾਰੀ ਉਮਰ ਦੇ ਲਈ ਉਹ ਉਹਨਾਂ ਨੂੰ ਯਾਦ ਕਰਦੇ ਰਹਿ ਜਾਂਦੇ ਆ। ਦਿਨ ਜਿਹੜਾ ਆ ਵਿਸ਼ਵ ਰੈੱਡ ਕਰਾਸ ਦਿਵਸ ਦੇ ਤੌਰ ਦੇ ਉੱਤੇ ਮਨਾਇਆ ਜਾਂਦਾ ਆ। ਤੇ ਰੈੱਡ ਕਰਾਸ ਮੁੜ ਵਸੇਬਾ ਸੰਸਥਾ ਤੋਂ ਸਾਡੇ ਕੋਲ ਡਾਇਰੈਕਟਰ ਚਮਨ ਸਿੰਘ ਜੀ ਇਹ ਆਏ ਸੀਗੇ। ਇਹਨਾਂ ਨੇ ਅਸੀਂ ਪ੍ਰੋਗਰਾਮ ਬਣਾਇਆ ਸੀਗਾ ਕਿ ਇੱਕ ਚਾਰਟ ਮੇਕਿੰਗ ਮੁਕਾਬਲਾ ਬੱਚਿਆਂ ਦਾ ਕਰਾਇਆ ਜਾਵੇ, ਜਿਹਦੇ ਵਿੱਚ ਨਸ਼ੇ ਅਤੇ ਬਲੱਡ ਡੋਨੇਸ਼ਨ ਦੇ ਲਈ ਚਾਰਟ ਜਿਹੜੇ ਆ ਉਹ ਬਣਾਏ ਜਾਣ। ਸੋ ਬੱਚਿਆਂ ਨੇ ਬਹੁਤ ਵਧੀਆ ਬੱਚਿਆਂ ਦਾ ਰਿਸਪੌਂਸ ਸੀਗਾ। ਸਾਡੇ ਸਕੂਲ ਦੇ 108 ਬੱਚੇ ਜਿਹੜੇ ਉਹਨਾਂ ਨੇ ਭਾਗ ਲਿਆ। ਵੱਖ-ਵੱਖ ਦੋਵੇਂ ਤਰ੍ਹਾਂ ਦੇ ਨਸ਼ੇ ਤੋਂ ਬਚਣ ਲਈ, ਨਸ਼ੇ ਦੇ ਜਿਹੜੇ ਬੁਰੇ ਬੁਰੇ ਪ੍ਰਭਾਵ ਆ, ਉਹਨਾਂ ਨੂੰ ਦਰਸਾਉਂਦੇ ਹੋਏ ਬਹੁਤ ਵਧੀਆ ਚਾਰਟ ਬਣਾਏ ਆ। ਇਸੇ ਤਰ੍ਹਾਂ ਸਾਡੇ ਬੱਚਿਆਂ ਨੇ ਬਲੱਡ ਡੋਨੇਟ, ਖੂਨਦਾਨ ਕਰਨ ਦੇ ਲਈ ਕੀ ਲੋੜਾਂ ਆ, ਕਿਵੇਂ ਕਰਨਾ ਚਾਹੀਦਾ, ਕਿਵੇਂ ਜ਼ਿੰਦਗੀ ਬਚਦੀ ਆ, ਬਹੁਤ ਸੋਹਣੇ ਚਾਰਟ ਜਿਹੜੇ ਬੱਚਿਆਂ ਨੇ ਬਣਾਏ ਆ। ਸੋ ਮੈਂ ਬਹੁਤਾ ਸਮਾਂ ਨਹੀਂ ਲੈਂਦਾ, ਮੈਂ ਬੇਨਤੀ ਕਰੂੰਗਾ ਕਿ ਆਪਣੇ ਰੈੱਡ ਕਰਾਸ ਨਸ਼ਾ ਪੀੜਤ ਲਈ ਏਕੀਕ੍ਰਿਤ ਮੁੜ ਵਸੇਬਾ ਕੇਂਦਰ ਨਵਾਂਸ਼ਹਿਰ ਦੇ ਡਾਇਰੈਕਟਰ ਸਰਦਾਰ ਚਮਨ ਸਿੰਘ ਜੀ ਨੂੰ ਕਿ ਉਹ ਸਟੇਜ ਤੇ ਆਉਣ ਅਤੇ ਆਪਣੇ ਵਿਚਾਰ ਸਾਂਝੇ ਕਰਨ। ਸਰਦਾਰ ਚਮਨ ਸਿੰਘ ਜੀ।
ਉਹਨਾਂ ਦੇ ਨਾਲ ਸਰਦਾਰ ਮਨਮੀਤ ਸਿੰਘ ਜੀ, ਮੈਨੇਜਰ BDC Nawanshahr, Shrimati Jaswinder Kaur, councillor red cross, Shrimati Kamaljit Kaur, councillor red cross, Shri Vasudev Pardesi ਜੀ, ਮਨੁੱਖੀ ਅਧਿਕਾਰ ਸੁਸਾਇਟੀ ਵੱਲੋਂ, ਤੇ ਉਹ ਬਹੁਤ ਹੀ ਉੱਘੇ ਪੱਤਰਕਾਰ ਨੇ, NawanShahr Sargarmiyan ਤੁਸੀਂ ਹਮੇਸ਼ਾ ਦੇਖਦੇ ਹੋ, ਤੇ ਸਮੂਹ ਸਟਾਫ ਮੈਂਬਰ ਤੇ ਬਹੁਤ ਹੀ ਪਿਆਰੇ ਬੱਚਿਓ, ਤੁਹਾਡਾ ਇਸ ਹਾਲ ਦੇ ਵਿੱਚ ਪਹੁੰਚਣ ਲਈ ਮੈਂ ਰੈੱਡ ਕਰਾਸ ਨਸ਼ਾ ਪੀੜਤਾਂ ਲਈ ਏਕੀਕ੍ਰਿਤ ਮੁੜ ਵਸੇਬਾ ਕੇਂਦਰ ਨਵਾਂਸ਼ਹਿਰ ਵੱਲੋਂ ਤੁਹਾਡਾ ਜੀ ਆਇਆਂ ਕਹਿੰਦਾ, ਸਵਾਗਤ ਕਰਦਾ। ਤੇ ਮੈਂ ਸਭ ਤੋਂ ਵੱਧ ਧੰਨਵਾਦੀ ਹਾਂ ਪ੍ਰਿੰਸੀਪਲ ਸਾਹਿਬ ਦਾ ਕਿ ਸ਼ਾਇਦ ਮੇਰੇ ਅਜੇ ਮੂੰਹ ਦੇ ਵਿੱਚ ਗੱਲ ਇਹ ਸੀ, ਜਿਸ ਦਿਨ ਅਸੀਂ ਦਫ਼ਤਰ ਮਿਲਣ ਆਏ ਪਰਸੋਂ, ਇਹ ਕਹਿੰਦੇ ਕੋਈ ਗੱਲ ਨਹੀਂ, ਇੱਥੇ ਆਪਾਂ ਪ੍ਰੋਗਰਾਮ ਰੱਖੀਏ। ਤੇ ਅੱਜ ਜੋ ਇੱਥੇ ਦੇ ਸਟਾਫ ਨੇ ਸਹਿਯੋਗ ਦਿੱਤਾ ਤੇ ਬੱਚਿਆਂ ਨੇ ਸਹਿਯੋਗ ਦਿੱਤਾ, ਇਹ ਉਹ ਤੋਂ ਵੀ ਵੱਧ ਕੇ ਆ। ਤੇ ਬੱਚੇ ਬੜੇ ਡਿਸਿਪਲਨਡ ਨੇ ਤੇ ਲੱਗਦਾ ਕਿ ਉਹਨਾਂ ਦੇ ਜਿਹੜਾ ਸਮੂਹ ਸਟਾਫ ਹੈ, ਉਹ ਬਹੁਤ ਹੀ ਵਧੀਆ ਢੰਗ ਦੇ ਨਾਲ ਬੱਚਿਆਂ ਨੂੰ ਜਿਹੜਾ ਹੈ ਉਹ ਕੋਆਪਰੇਟ ਵੀ ਕਰ ਰਿਹਾ ਤੇ ਉਹਨਾਂ ਤੇ ਆਪਣੀ ਬਾਜ ਅੱਖ ਵੀ ਹਰ ਥਾਂ ਤੇ ਰੱਖੀ ਹੋਈ ਆ। ਤੇ ਇਹੀ ਸਾਡਾ ਫਰਜ਼ ਬਣਦਾ। ਅੱਜ ਦਾ ਜਿਹੜਾ ਦਿਨ ਹੈ, ਇਹ ਦੁਨੀਆ ਭਰ ਦੇ ਵਿੱਚ ਵਿਸ਼ਵ ਰੈੱਡ ਕਰਾਸ ਦੇ ਨਾਂ ਦੇ ਉੱਤੇ ਮਨਾਇਆ ਜਾਂਦਾ। ਤੇ ਦੱਸ ਦਿੱਤਾ ਪ੍ਰਿੰਸੀਪਲ ਸਾਹਿਬ ਉਹਨਾਂ ਨੇ ਸੰਖੇਪ ਦੇ ਵਿੱਚ, ਕਿਉਂਕਿ ਸਮਾਂ ਜ਼ਿਆਦਾ ਹੋ ਗਿਆ, ਤੁਹਾਡੀ ਹਾਫ ਟਾਈਮ ਵੀ ਜਿਹੜਾ ਹੋਣ ਵਾਲਾ। ਪਰ ਇਹੋ ਜਿਹੇ ਮਨੁੱਖ ਇਹ ਕਿਤੇ ਕਿਤੇ ਮਿਲਦੇ ਨੇ ਤੇ ਜਿਹੜੇ ਇਹੋ ਜਿਹੀ ਸੋਚ ਰੱਖਦੇ ਨੇ, ਚਾਹੇ ਸਰ ਹੈਨਰੀ ਡਿਊਨਾ ਹੋਏ, ਚਾਹੇ ਭਾਈ ਕਨ੍ਹਈਆ ਜੀ ਹੋਣ, ਚਾਹੇ ਹੋਰ ਵੀ ਅੱਜ ਲੋਕ ਇਹੋ ਜਿਹੇ ਹਨ, ਉਹ ਸਾਡੇ ਸਾਹਮਣੇ ਨਹੀਂ ਆਉਂਦੇ ਜਾਂ ਸਾਡੀ ਨਜ਼ਰ ਜਿਹੜੀ ਆ ਉਹਨਾਂ ਨੂੰ ਪਛਾਣ ਨਹੀਂ ਸਕੀ ਕਿ ਕਿਹੜੇ ਮਨੁੱਖਤਾ ਦੀ ਸੇਵਾ ਕਰਦੇ ਨੇ। ਤੇ ਅੱਜ ਦਾ ਸਾਡਾ ਥੀਮ ਵੀ ਇਹੀ ਆ ਕਿ ਮਨੁੱਖਤਾ ਨੂੰ ਬਚਾ ਕੇ ਰੱਖੋ। ਮਨੁੱਖਤਾ ਨੂੰ ਬਚਾ ਕੇ ਰੱਖਣ ਦਾ ਹੀ ਸੁਨੇਹਾ ਦਿੱਤਾ ਕਿ ਕਿਸ ਤਰ੍ਹਾਂ ਉਹਨਾਂ ਨੇ ਸਾਲਫਰੀਨੋ ਦੇ ਜੰਗ ਦੇ ਯੁੱਧ ਦੇ ਵਿੱਚ ਜਾ ਕੇ, ਮੈਦਾਨ ਵਿੱਚ ਜਾ ਕੇ ਵੀ ਉਹਨਾਂ ਸੈਨਿਕਾਂ ਦੀ ਬਿਨਾਂ ਕਿਸੇ ਬੋਲੀ ਦੇ, ਭਾਸ਼ਾ ਦੇ, ਇਲਾਕੇ ਦੇ, ਦੇਸ਼ ਦੇ ਉਹਨਾਂ ਦੀ ਸੇਵਾ ਕੀਤੀ ਹੈ, ਬਚਾਉਣ ਦਾ ਯਤਨ ਕੀਤਾ। ਇਸੇ ਤਰ੍ਹਾਂ ਭਾਈ ਕਨ੍ਹਈਆ ਜੀ ਨੇ ਕੀਤਾ। ਅੱਜ ਸਾਨੂੰ ਉਹਨਾਂ ਦੇ ਕੋਲ ਸੰਦੇਸ਼ ਮਿਲਦਾ ਤੇ ਜਿਹੜੇ ਸੰਦੇਸ਼ ਨੂੰ ਅਸੀਂ ਫੋਲੋ ਵੀ ਕੀਤਾ ਦੁਨੀਆ ਦੇ ਲੋਕਾਂ ਨੇ, ਤੇ ਉਹ ਸਾਡੇ ਕੋਲ BDC ਤੋਂ ਮੈਨੇਜਰ ਸਾਹਿਬ ਬੈਠੇ ਨੇ ਕਿ ਉਹ ਸਾਡਾ ਇਹਨਾਂ ਦਾ ਕੀ ਸੁਨੇਹਾ, ਉਹਨਾਂ ਨੂੰ ਅੱਜ ਸ਼ਰਧਾਂਜਲੀ ਜਿਹੜੀ ਆ ਉਹ ਕੀ ਜਾ ਰਹੀ ਆ ਕਿ ਭਾਈ ਕਨ੍ਹਈਆ ਤੇ ਸਰ ਹੈਨਰੀ ਡਿਊਨਾ, ਅੱਜ ਅਸੀਂ ਤੇਰੇ ਵਾਰਸ ਬੈਠੇ ਆਂ। ਤੁਸੀਂ ਸ਼ਾਇਦ ਉਸ ਵੇਲੇ ਜਿਹੜਾ ਜੀਵਨ ਲੋਕਾਂ ਦਾ ਬਚਾਇਆ, ਜਿੰਨੇ ਕੁ ਤੁਹਾਡੇ ਕੋਲ ਸਾਧਨ ਵਸੀਲੇ ਸੀ, ਤੇ ਉਹਨਾਂ ਨੂੰ ਜਲ ਛਕਾਇਆ, ਖਾਣਾ ਦਿੱਤਾ ਜਾਂ ਉਹਨਾਂ ਦੇ ਮਰ੍ਹਮ ਪੱਟੀ ਕੀਤੀ, ਉਹਨਾਂ ਨੂੰ ਸਹਾਰਾ ਦਿੱਤਾ। ਤੇ ਅੱਜ ਤੁਹਾਡੇ ਵਾਰਸ ਬੈਠੇ ਨੇ ਤੇ ਆਪਣੇ ਭਾਰਤ ਦੇ ਵਿੱਚ ਵੀ 700 ਦੇ ਕਰੀਬ ਜਿਹੜੀਆਂ ਉਹ ਰੈੱਡ ਕਰਾਸ ਦੀਆਂ ਜਿਹੜੀਆਂ ਸੁਸਾਇਟੀਆਂ ਬਣੀਆਂ ਹੋਈਆਂ ਨੇ, ਬਲੱਡ ਡੋਨਰ ਕੌਂਸਲਾਂ ਬਣੀਆਂ ਹੋਈਆਂ ਨੇ, ਬਲੱਡ ਕਰੀਸੈਂਟ ਸੁਸਾਇਟੀਆਂ ਬਣੀਆਂ ਹੋਈਆਂ ਨੇ, ਤੇ ਉਹ ਇਹ ਸਾਰੀਆਂ ਇਹ ਕਹਿੰਦੀਆਂ ਕਿ ਅਸੀਂ ਇਹ ਮਨੁੱਖਤਾ ਨੂੰ ਬਚਾ ਕੇ ਜਿੰਦਾ ਰੱਖਾਂਗੇ। ਤੇ ਜੇ ਤੁਸੀਂ ਪਾਣੀ ਜਲ ਛਕਾ ਕੇ ਬਚਾਇਆ ਤੇ ਸਾਨੂੰ ਜੇ ਅੱਜ ਕਿਸੇ ਇਨਸਾਨ ਨੂੰ ਕੋਈ ਲੋੜ ਪੈ ਗਈ ਤੇ ਸਾਨੂੰ ਖੂਨ ਵੀ ਦੇਣਾ ਪੈ ਜਾਏ ਤੇ ਅਸੀਂ ਖੂਨ ਦੇ ਕੇ ਵੀ ਮਨੁੱਖਤਾ ਨੂੰ ਜਿਹੜਾ ਬਚਾਵਾਂਗੇ। ਤੇ ਇਸੇ ਕਰਕੇ ਸਾਡਾ BDC ਸਾਡੇ ਜ਼ਿਲ੍ਹੇ ਦੇ ਵਿੱਚ ਹੈ, ਹੋਰ ਵੀ ਸੰਸਥਾਵਾਂ ਨੇ ਜਿਹੜੇ ਖੂਨ ਇਕੱਠਾ ਕਰਦੀਆਂ ਨੇ, ਪਰ ਇਹਨਾਂ ਦਾ ਜਿਹੜਾ ਬੜਾ ਵੱਡਾ ਨਾਂ ਹੈ, PGI ਦੇ ਵਿੱਚ ਵੀ ਬੜਾ ਨਾਂ ਜਾਂਦਾ, ਤੇ ਉਹ ਤੁਹਾਨੂੰ ਪੰਪਲੇਟ ਵੀ ਵੰਡ ਦਿੱਤੇ ਨੇ, ਉਹਨੂੰ ਮੈਂ ਡਿਟੇਲ ਦੇ ਵਿੱਚ ਨਹੀਂ ਜਾਵਾਂਗਾ। ਇਸੇ ਕਰਕੇ ਰੈੱਡ ਕਰਾਸ ਵੱਲੋਂ ਅੱਜ ਦਾ ਜਿਹੜਾ ਪ੍ਰੋਗਰਾਮ ਉਲੀਕਿਆ ਗਿਆ ਸੀ ਕਿ ਅੱਜ ਦੇ ਜੋ ਦੋ ਵਿਸ਼ੇ ਨੇ, ਉਹ ਯੁੱਧ ਨਸ਼ਿਆਂ ਵਿਰੁੱਧ ਤੇ ਖੂਨਦਾਨ ਕਰੋ, ਉਹਦੇ ਉੱਤੇ ਜਿਹੜੀ ਆ ਤੁਹਾਡੀ ਚਾਰਟ ਮੇਕਿੰਗ ਵੀ ਜਿਹੜੀ ਕਰਵਾਈ ਆ। ਅਸੀਂ ਇਹ ਜਾਣਨਾ ਚਾਹੁੰਦੇ ਸੀ ਕਿ ਅੱਜ ਜਿਹੜੇ ਬੱਚੇ ਆ, ਜੇ ਉਹ ਵੱਡਿਆਂ ਵੱਡਿਆਂ ਸਮਾਗਮਾਂ ਦੇ ਵਿੱਚ ਨਹੀਂ ਪਹੁੰਚਦੇ ਜਾਂ ਉਹਨਾਂ ਦੇ ਕੋਲ ਬੁਲਾਰੇ ਬਣ ਕੇ ਉਹ ਗੱਲ ਨਹੀਂ ਕਰ ਸਕਦੇ, ਤੇ ਉਹ ਆਪਣੇ ਰੰਗਾਂ ਦੇ ਨਾਲ, ਆਪਣੀਆਂ ਪੈਨਸਲਾਂ ਦੇ ਨਾਲ ਕਾਗਜ਼ ਦੇ ਉੱਤੇ ਆਪਣੇ ਅੰਦਰ ਦਾ ਜੋ ਉਹਨਾਂ ਦੇ ਕੋਲ ਵਸ ਰਿਹਾ ਕਿ ਇਹਨਾਂ ਦੋਹਾਂ ਵਿਸ਼ਿਆਂ ਦੇ ਸੰਬੰਧ ਵਿੱਚ, ਤੇ ਉਹ ਉਹਨਾਂ ਨੂੰ ਕਾਗਜ਼ ਤੇ ਉਲੀਕ ਦੇਣਗੇ। ਕਿਉਂਕਿ ਤੁਸੀਂ ਬਿਲਕੁਲ ਸੱਚ ਹੋ, ਤੁਹਾਡੇ ਅੰਦਰ ਜੋ ਤੁਸੀਂ ਦੇਖ ਰਹੇ ਆ, ਜੋ ਅਨੁਭਵ ਕਰ ਰਹੇ ਆ ਸਮਾਜ ਦੇ ਵਿੱਚ, ਉਹ ਤੁਸੀਂ ਉਹਨਾਂ ਨੂੰ ਜਾਂ ਤਾਂ ਲਿਖਤ ਦੇ ਰਾਹੀਂ ਬਿਆਨ ਕਰ ਸਕਦੇ ਆ ਜਾਂ ਅਸੀਂ ਕਿਸੇ ਚਾਰਟ ਮੇਕਿੰਗ ਦੇ ਨਾਲ ਕੋਈ ਡਰਾਇੰਗ ਬਣਾ ਕੇ ਜਿਹੜਾ ਹੈ ਉਹਨੂੰ ਕਰ ਸਕਦੇ ਕਿ 108 ਬੱਚਿਆਂ ਨੇ ਜਿਹੜਾ ਹੈ ਉਹ ਇਹਦੇ ਵਿੱਚ ਸ਼ਾਮਲ ਹੋਏ। ਮੈਂ ਸਾਰਿਆਂ ਨੂੰ ਮੁਬਾਰਕਬਾਦ ਵੀ ਦਿੰਦਾ, ਜਿਹੜੇ ਅਧਿਆਪਕ ਇੱਥੇ ਉਹਨਾਂ ਦੀ ਦੇਖ ਰੇਖ ਕਰਦੇ ਰਹੇ, ਤੇ ਮੈਂ ਉਹਨਾਂ ਨੂੰ ਵੀ ਜਿਹੜਾ ਉਹ ਸ਼ਾਬਾਸ਼ ਦਿੰਦਾ ਕਿ ਉਹਨਾਂ ਨੇ ਬਹੁਤ ਵਧੀਆ ਢੰਗ ਦੇ ਨਾਲ ਇਹ ਜਿਹੜਾ ਵਧੀਆ ਢੰਗ ਦੇ ਨਾਲ ਜਿਹੜਾ ਪ੍ਰਬੰਧ ਕੀਤਾ। ਸੋ ਇੱਥੇ ਬਹੁਤ ਸਾਰੇ ਆਸਟ੍ਰੇਲੀਆ ਦੇ ਇੱਕ ਵਿਅਕਤੀ ਹੋਏ ਨੇ ਜੌਨ ਹੈਨਰੀ, ਉਸ ਵਿਅਕਤੀ ਨੇ ਉਹਨੂੰ 14 ਸਾਲ ਦੀ ਉਮਰ ਦੇ ਵਿੱਚ ਜਿਹੜਾ ਹੈ ਉਹਨੂੰ ਆਪਣੇ ਕੀ ਆ ਲੋੜ ਸੀ ਉਸ ਗਰੁੱਪ ਦੀ, ਜਿਹੜਾ ਅਸੀਂ, ਹਾਂ, ਤੇ ਉਹ ਗਰੁੱਪ ਜਿਹੜਾ ਹੈ ਉਹ ਮਿਲਦਾ ਨਹੀਂ ਸੀਗਾ ਤੇ ਉਹ ਉਹਨੂੰ ਠੀਕ ਹੋ ਗਿਆ ਤੇ ਠੀਕ ਹੋ ਕੇ ਉਹ 82 ਸਾਲ ਦੀ ਉਮਰ ਤੱਕ ਉਹ ਪਲਾਜ਼ਮਾ ਦਿੰਦਾ ਰਿਹਾ। ਤੇ ਮੈਂ ਪੜ੍ਹਦਾ ਸੀਗਾ ਉਹਦੇ ਬਾਰੇ, ਹਰ 2 ਹਫ਼ਤਿਆਂ ਦੇ ਵਿੱਚ ਇੱਕ ਵਾਰ ਦਿੰਦਾ ਸੀ। 537 ਵਾਰ ਉਹਨੇ ਦੂਸਰਾ ਕੀਤਾ। 25,000 ਔਰਤਾਂ ਦੀਆਂ, ਬੱਚਿਆਂ ਦੀਆਂ ਉਸ ਵਿਅਕਤੀ ਨੇ ਜਾਨਾਂ ਬਚਾਈਆਂ। ਇਹੋ ਜਿਹਾ ਮਹਾਨ ਵਿਅਕਤੀ ਜਿਹੜਾ ਕਿ 2025 ਦਾ ਪਿਛਲੇ ਦੂਰੇ ਤੱਕ ਕਿ ਦੁਨੀਆ ਦੇ ਵਿੱਚ ਉਹ ਪਹਿਲੇ ਨੰਬਰ ਤੇ ਸੀ, ਭਾਵੇਂ ਕਿ ਅੱਜ ਉਹ ਤੋਂ ਬਾਅਦ ਇੱਕ ਵਿਅਕਤੀ ਹੋਰ ਜਿਹੜਾ ਜ਼ਿਆਦਾ ਦੇ ਗਿਆ, ਅਮਰੀਕਾ ਦਾ ਸ਼ਾਇਦ ਹੈ। ਤੇ ਇਹੋ ਜਿਹੇ ਲੋਕ ਮਹਾਨ ਨੇ, ਉਹਨਾਂ ਲੋਕਾਂ ਦੇ ਅਸੀਂ ਉਹਨਾਂ ਬਾਰੇ ਪੜ੍ਹੀਏ, ਜਾਣੀਏ, ਉਹਨਾਂ ਤੋਂ ਪ੍ਰੇਰਨਾ ਲਈਏ ਕਿ ਪਹਿਲੇ ਪ੍ਰਿੰਸੀਪਲ ਸਾਹਿਬ ਨੇ ਦੱਸਤਾ ਕਿ ਜੰਗ ਜਿਹੜੀ ਆ ਇਹ ਇਨਸਾਨ ਨੂੰ ਕਈ ਵਾਰ ਮਜਬੂਰੀ ਨਾਲ ਕਰਨੀ ਪੈਂਦੀ ਆ, ਪਰ ਯੁੱਧ ਜਾਂ ਜੰਗ ਜਿਹੜੀ ਹੈ ਉਹ ਮਨੁੱਖਤਾ ਦੀ ਸੇਵਾ ਨਹੀਂ ਕਰ ਸਕਦੀ, ਮਨੁੱਖਤਾ ਦੀ ਸੇਵਾ ਨਹੀਂ ਕਰ ਸਕਦੀ। ਜੇ ਅੱਜ ਆਪਾਂ ਦੇਖਦੇ ਹਾਂ, ਬਹੁਤ ਸਾਰੇ ਦੇਸ਼ਾਂ ਦੇ ਵਿੱਚ ਜੰਗਾਂ ਲੱਗੀਆਂ ਹੋਈਆਂ ਨੇ ਤੇ ਇੱਕ ਪਾਸੇ ਜੰਗ ਦੇ ਮੈਦਾਨ ਦੀਆਂ ਤਿਆਰੀਆਂ ਹੋ ਰਹੀਆਂ, ਇੱਕ ਦੂਸਰੇ ਨੂੰ ਡਰਾਵੇ ਤੇ ਧਮਕੀਆਂ ਦਿੱਤੀਆਂ ਜਾ ਰਹੀਆਂ ਤੇ ਉਹਨੂੰ ਪ੍ਰੈਕਟੀਕਲ ਰੂਪ ਦੇ ਵਿੱਚ ਜੰਗ ਲੜੀ ਵੀ ਜਾ ਰਹੀ ਹੈ। ਤੇ ਉਧਰ ਕੀ ਆ ਕਿ ਜਿਹੜੇ ਵਲੰਟੀਅਰ ਨੇ ਰੈੱਡ ਕਰਾਸ ਦੇ, ਤੇ ਉਹ ਵਲੰਟੀਅਰ ਜਿਹੜੇ ਆ ਜੰਗ ਦੇ ਮੈਦਾਨ ਦੇ ਬਾਹਰ ਖੜੇ ਨੇ ਤੇ ਜਦੋਂ ਜੰਗ ਖਤਮ ਹੋ ਜਾਂਦੀ ਆ ਤੇ ਉਹਨਾਂ ਲੋਕਾਂ ਨੂੰ ਬਚਾਉਣ ਦਾ ਜਿਹੜਾ ਯਤਨ ਕਰਦੇ ਆ। ਇਹੋ ਜਿਹੀ ਸੋਚ ਆਪਾਂ ਨੂੰ ਰੱਖਣੀ ਚਾਹੀਦੀ ਹੈ।
ਬੁਲਾਉਣਾ ਚਾਹਾਂਗਾ ਮੈਡਮ ਜਸਵਿੰਦਰ ਕੌਰ ਜੀ, ਜੋ ਤੁਹਾਨੂੰ ਫਸਟ ਏਡ ਬਾਰੇ ਜਾਣਕਾਰੀ ਦੇਣਗੇ।
ਰੋਜ਼ਾਨਾ ਸਮੇਂ ਵਿੱਚ ਜਿਹੜਾ ਹੈਗਾ ਕਈ ਲੋਕਾਂ ਨੂੰ ਜਿਵੇਂ ਹਾਰਟ ਅਟੈਕ ਹੋ ਗਿਆ, ਕੈਂਸਰ ਹੋ ਗਿਆ ਜਾਂ ਸਭ ਤੋਂ ਇੰਪੋਰਟੈਂਟ ਜਿਹੜਾ ਹੈਗਾ ਕਿਸੇ ਡਰਾਊਨਿੰਗ ਦੇ ਕੇਸ ਵਿੱਚ ਕਿਸੇ ਵਿਅਕਤੀ ਨੂੰ CPR ਦੇਣੀ, ਠੀਕ ਹੈ। ਇਹ ਸਾਰੀਆਂ ਜਿਹੜੀਆਂ ਹੈਗੀਆਂ ਲੋੜਾਂ। ਜਿਹੜਾ ਸਭ ਤੋਂ ਪਹਿਲਾਂ ਫਸਟ ਏਡ ਹੁੰਦਾ ਕੀ ਹੈ? First aid is the first support or assistance given to the casualty or sudden illness person before the arrival of an ambulance.
Bhai Kanhaiya mission ਦੇ ਤਹਿਤ ਚੱਲ ਰਹੇ ਬਲੱਡ ਬੈਂਕ ਤੋਂ ਆਪ ਜੀ ਦੀ ਸੇਵਾ ਵਿੱਚ ਮੈਨੇਜਮੈਂਟ ਦੇ ਆਦੇਸ਼ਾਂ ਨਾਲ ਪਹੁੰਚੇ। ਇਹ ਅੱਜ ਦਾ ਪ੍ਰੋਜੈਕਟ ਰੈੱਡ ਕਰਾਸ ਅਤੇ ਭਾਈ ਕਨ੍ਹਈਆ ਮਿਸ਼ਨ ਬਲੱਡ ਬੈਂਕ ਵੱਲੋਂ, BDC ਵੱਲੋਂ ਸਾਂਝੇ ਤੌਰ ਦੇ ਉੱਪਰ ਮਨਾਇਆ ਜਾ ਰਿਹਾ। ਮੈਂ ਇਸ ਗੱਲ ਲਈ ਸਰਦਾਰ ਪਰਮਿੰਦਰ ਸਿੰਘ ਪ੍ਰਿੰਸੀਪਲ ਸਾਹਿਬ ਜਸਵਿਆਰਾ ਜੀ, ਚਮਨ ਲਾਲ ਜੀ ਪ੍ਰੋਜੈਕਟ ਡਾਇਰੈਕਟਰ, ਵਾਸਦੇਵ ਪਰਦੇਸੀ ਜੀ ਜੋ ਮੀਡੀਆ ਤੋਂ ਨੇ, ਜੋ ਕਿ BDC ਦੇ ਨਾਲ ਹਰ ਵੇਲੇ ਇਹਦੀ ਗਤੀਵਿਧੀਆਂ ਨੂੰ ਸਮਾਜ ਤੱਕ ਪਹੁੰਚਾਉਣ ਲਈ ਮੋਢੇ ਤੇ ਮੋਢਾ ਲਾ ਕੇ ਚੱਲਦੇ ਆ, ਤੇ ਪੂਰਾ ਸਟਾਫ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਸਾਨੂੰ ਇੱਥੇ ਬੁਲਾਇਆ ਗਿਆ ਤੇ ਤੁਹਾਡੇ ਨਾਲ ਖੂਨਦਾਨ ਸੰਬੰਧੀ ਜਾਣਕਾਰੀ ਸਾਂਝੀ ਕਰਨ ਦੇ ਲਈ। ਟਾਈਮ ਬਹੁਤ ਥੋੜ੍ਹਾ ਹੈ, ਮੈਂ ਥੋੜ੍ਹੀਆਂ ਹੀ ਗੱਲਾਂ ਕਰਾਂਗਾ, ਜਿਹਦੇ ਵਿੱਚ ਬਲੱਡ ਡੋਨੇਸ਼ਨ ਦੇ ਵਿੱਚ ਜਿੰਨੇ ਵੀ ਮੇਰੇ ਬੱਚੇ ਬੈਠੇ, ਪਹਿਲਾਂ ਬਹੁਤ ਛੋਟੇ ਆ, ਇਹਨਾਂ ਨੂੰ ਅਵੇਅਰਨੈਸ ਕਰਨੀ ਹੈ ਬਲੱਡ ਡੋਨੇਸ਼ਨ ਬਾਰੇ ਕਿ ਬਲੱਡ ਡੋਨੇਸ਼ਨ ਹੈ ਕੀ ਹੈ, ਕਿਹੜਾ ਬੱਚਾ ਔਰ ਕਿਹੜਾ ਬੰਦਾ ਬਲੱਡ ਡੋਨੇਟ ਕਰ ਸਕਦਾ ਹੈ। ਬੱਚੇ, ਸਭ ਤੋਂ ਪਹਿਲਾਂ ਕੀ ਹੈ, ਬਲੱਡ ਡੋਨੇਟ ਉਹ ਪਰਸਨ ਕਰ ਸਕਦਾ ਹੈ ਜਿਹੜਾ ਕਿ ਇੱਕ ਬਿਲਕੁਲ ਹੀ ਹੈਲਦੀ ਪਰਸਨ ਹੈ, ਜਿਹਦੀ ਉਮਰ 18 ਤੋਂ 65 ਸਾਲ ਦੇ ਵਿੱਚ ਹੈ, ਉਹ ਬਲੱਡ ਡੋਨੇਟ ਕਰ ਸਕਦਾ ਹੈ। ਜਿਹਦੀ ਆਪਣੀ ਹੀਮੋਗਲੋਬਿਨ ਦੀ ਮਾਤਰਾ, ਹੀਮੋਗਲੋਬਿਨ ਮਤਲਬ ਖੂਨ ਦੀ ਮਾਤਰਾ 12.5 ਗ੍ਰਾਮ ਤੋਂ ਉੱਪਰ ਹੈ ਸਰੀਰ ਦੇ ਵਿੱਚ, ਤਾਂ ਤੁਸੀਂ ਬਲੱਡ ਡੋਨੇਟ ਕਰ ਸਕਦੇ ਹੋ। ਉਸ ਤੋਂ ਬਾਅਦ ਬਲੱਡ ਡੋਨੇਟ ਕਰਨਾ, ਜਿੰਨੀਆਂ ਵੀ ਇੱਥੇ ਪਲੱਸ 2 ਵਾਲੀਆਂ ਕਲਾਸਿਸ ਬੈਠੀਆਂ, ਉਹ ਆਊਟਗੋਇੰਗ ਕਲਾਸ, ਉਹ ਇਸ ਚੀਜ਼ ਦੇ ਐਲੀਜੀਬਲ ਹੋ ਗਈਆਂ ਕਿ ਕਾਲਜ ਦੇ ਵਿੱਚ ਜਾ ਕੇ ਜਦੋਂ ਕਾਲਜ ਲੈਵਲ ਤੇ ਜਾਣਗੀਆਂ ਤਾਂ ਉਹਨਾਂ ਦੀ ਉਮਰ ਹੋ ਜਾਏਗੀ ਕਿ ਉਹ ਬਲੱਡ ਡੋਨੇਟ ਕਰੇ। ਪਰ ਇਸ ਦੇ ਨਾਲ ਇੱਕ ਛੋਟੇ ਬੱਚੇ ਵੀ ਬੈਠੇ ਆ, ਉਹਨਾਂ ਨੂੰ ਵੀ ਆਪਾਂ ਇੱਕ ਇਨਫੋਰਮੇਸ਼ਨ ਇਹ ਜਾਂਦੀ ਹੈ ਕਿ ਬਲੱਡ ਡੋਨੇਸ਼ਨ ਕਰਨਾ ਹੀ ਇੱਕ ਨਹੀਂ ਹੈ, ਉਸ ਤੋਂ ਉਹਦਾ ਨੈਟਵਰਕ ਵੀ ਆਪਾਂ ਵਧਾਉਣਾ।
ਆਪਣੇ ਘਰ ਜਾ ਕੇ ਦੱਸਣਾ ਕਿ ਬਲੱਡ ਡੋਨੇਸ਼ਨ ਦੇ ਨਾਲ ਕੀ ਕੀ ਫਾਇਦੇ ਆ, ਕਿੰਨੀਆਂ ਆਪਾਂ ਜਾਨਾਂ ਬਚਾ ਸਕਦੇ ਹਾਂ, ਕੀ ਕੀ ਕਰ ਸਕਦੇ ਹਾਂ। ਇਹ ਇੱਕ ਸਾਰਾ ਨੈਟਵਰਕ ਹੈ। ਜਿੰਨਾ ਨੈਟਵਰਕ ਵਧੇਗਾ, ਜਿੰਨੀ ਅਵੇਅਰਨੈਸ ਵਧੇਗੀ, ਉਨਾ ਹੀ ਜਿਹੜਾ ਹੈਗਾ ਮਾਨਵਤਾ ਦੀ ਸਭ ਤੋਂ ਵੱਧ ਸੇਵਾ ਹੋਵੇਗੀ। ਬਲੱਡ ਕੌਣ ਬੰਦਾ ਜਿਹੜਾ ਬਲੱਡ ਹੈ, ਉਹ ਹੀਮੋਗਲੋਬਿਨ ਦੀ ਮਾਤਰਾ ਜਿਹੜੀ ਹੈ ਉਹ ਘਟਦੀ ਕਿਉਂ ਹੈ? ਘਟਣ ਦਾ ਕਾਰਨ ਕੀ ਹੈ ਕਿ ਸਾਡੀ ਜਿਹੜਾ ਫੂਡ ਹੈ, ਜਿਹੜਾ ਅਸੀਂ ਅੱਜ ਕੱਲ੍ਹ ਫੂਡ ਖਾ ਰਹੇ ਹਾਂ, ਉਹ ਹੈਲਦੀ
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।